ਜਿੱਦਾਂ ਦੀ ਸੰਗਤ ਹੈ, ਉਦਾਂ ਦਾ ਕਹਿੰਦੇ ਫਲ ਖਾਂਦਾ ਹੈ। ਭਾਗਾਂ ਵਾਲਿਓ, ਤੁਸੀਂ ਵੇਖਿਓ, ਵਾਰ-ਵਾਰ ਬੰਦੇ ਨੂੰ ਆਪਣੇ ਵਿਚਾਰਾਂ ਨੂੰ ਸੁੰਦਰ ਕਰਨ ਵਾਸਤੇ ਬਾਣੀ ਦੇ ਅੰਦਰ ਪ੍ਰੇਰਿਤ ਕੀਤਾ ਗਿਆ ਹੈ ਕਿ ਹੇ ਇਨਸਾਨ, ਤੇਰੀ ਸੰਗਤ ਚੰਗੀ ਹੋਵੇ ਤੇ ਤੇਰੇ ਅੰਦਰ ਵਿਚਾਰ ਚੰਗੇ ਆਉਣਗੇ। ਵਿਚਾਰ ਗੰਦਲੇ ਬੰਦੇ ਨੂੰ ਕਾਹੇ ਜੋਗਾ ਨਹੀਂ ਛੱਡਦੇ, ਬੰਦੇ ਦੀ ਜ਼ਿੰਦਗੀ ਦੇ ਵਿੱਚ ਗੰਦ ਪਾ ਦਿੰਦੇ ਨੇ। ਚੰਗਾ ਭਲਾ ਬੰਦਾ ਵੀ ਕਈ ਵਾਰ ਐਸੇ ਨੀਚ ਕੰਮ ਕਰ ਜਾਵੇਗਾ ਨਾ, ਕਿਸੇ ਨੂੰ ਉਮੀਦ ਨਹੀਂ ਹੁੰਦੀ ਕਿ ਜ਼ਿੰਦਗੀ ਦੇ ਅੰਦਰ ਕਿਤੇ ਆ ਵੀ ਬੰਦਾ ਇਹੋ ਜਿਹੀ ਨੀਚ ਹਰਕਤ ਕਰ ਸਕਦਾ। ਮਨ ਹੈ ਨਾ, ਵਿਚਾਰ ਹੈ ਨਾ, ਗੁਰੂ ਦਾ ਕੁੰਡਾ ਨਹੀਂ ਹੈ ਨਾ ਉੱਤੇ। ਸਤਿਗੁਰ ਜੀ ਕਹਿੰਦੇ ਨੇ, ਜੇ ਗੁਰੂ ਨੂੰ ਸਮਰਪਿਤ ਹੋਣਾ ਹੈ ਨਾ, ਤੇ ਉਹ ਹੋਣ ਵਾਸਤੇ ਤੈਨੂੰ ਇੱਕ ਭਾਵਨਾ ਦੇ ਨਾਲ ਆਉਣਾ ਪਵੇਗਾ। ਹਸਤੀ ਸਿਰ ਜਿਉ ਅੰਕੁਸ਼ ਹੈ, ਐਰਨ ਜਿਉ ਸਿਰ ਦੇ, ਮਨ ਤਨ ਆਗੇ ਰੱਖ ਕੇ ਊਬੀ ਸੇਵ ਕਰੇ। ਕਹਿੰਦੇ ਸਿੱਧਾ ਹੋ ਕੇ ਚੱਲਣਾ ਪਵੇਗਾ ਗੁਰੂ ਦੇ ਨਾਲ। ਗੁਰੂ ਜੋ ਕਹਿੰਦਾ ਹੈ, ਉਹ ਆਪਣੀ ਮੱਤ ਦਾ ਆਧਾਰ ਬਣਾਉਣਾ ਪਵੇਗਾ। ਜਦੋਂ ਤੇਰੀ ਮੱਤ ਦਾ ਆਧਾਰ ਬਣੇਗਾ ਤੇ ਫੇਰ ਉਹ ਤੇਰੇ ਕਰਮ ਬਣ ਜਾਣਗੇ। ਭਾਗਾਂ ਵਾਲਿਓ, ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਤਿੰਨ ਸੁਨਹਿਰੀ ਉਪਦੇਸ਼, ਜਿਹੜੀ ਵਾਰ-ਵਾਰ ਗੱਲ ਕੀਤੀ ਜਾਂਦੀ ਹੈ ਨਾ, ਭਾਈ ਕਿਰਤ ਕਰੋ, ਕਿਰਤ ਤੋਂ ਹੀਣਾ ਮਨੁੱਖ ਕਦੇ ਵੀ ਜ਼ਿੰਦਗੀ ਦੇ ਵਿੱਚ ਸੁਖੀ ਨਹੀਂ ਹੋ ਸਕਦਾ। ਕਿਰਤ ਕਰੋ, ਨਾਮ ਜਪੋ, ਤੇ ਨਾਮ ਜਪਣ ਵਾਲਾ ਬੰਦਾ ਵੰਡ ਕੇ ਛਕਦਾ। ਜੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਹੱਥੀਂ ਮਿਹਨਤ ਨਹੀਂ ਨਾ ਹੈਗੀ, ਸੱਚ ਜਾਣਿਓ, ਉਹ ਬੰਦਾ ਕਦੀ ਨਾਮ ਦੇ ਵੱਲ ਜਾ ਹੀ ਨਹੀਂ ਸਕਦਾ। ਠੀਕ ਹੈ, ਲੋਕਾਂ ਨੂੰ ਭਰਮਾਉਣ ਵਾਸਤੇ ਮੇਰੇ ਵਰਗਾ ਹੱਥ 'ਚ ਮਾਲਾ ਫੜ ਸਕਦਾ, ਲੋਕਾਂ ਨੂੰ ਭਰਮਾਉਣ ਵਾਸਤੇ ਮੇਰੇ ਵਰਗਾ ਹੱਥ 'ਚ ਗੁਟਕਾ ਸਾਹਿਬ ਲੈ ਕੇ ਬਹਿ ਸਕਦਾ ਹੈ, ਪਰ ਬਾਬੇ ਦੀ ਬਾਣੀ ਕਹਿੰਦੀ ਹੈ, ਕਹਿੰਦੇ ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਗਨ ਰਾਮ ਖਿਲਾਉਣਾ ਜਾਣਾ। ਲੋਕਾਂ ਨੇ ਰੱਬ ਨੂੰ ਵੀ ਖਿਡੌਣਾ ਸਮਝਿਆ ਹੋਇਆ ਹੈ ਵੀ ਖਿਡਾ ਲਈਏ, ਜਿਸ ਤਰ੍ਹਾਂ ਡਮਰੂ ਵਜਾਈਦਾ ਹੈ ਨਾ, ਬਾਬੇ ਨੂੰ ਵੀ ਜਿੱਦਾਂ ਮਰਜ਼ੀ ਵਜਾ ਲਈਏ। ਨਾ ਭਾਈ, ਸਤਿਗੁਰ ਜੀ ਕਹਿੰਦੇ ਨੇ, ਕਹਿੰਦੇ ਪਿਆਰਿਆ, ਆਪਣਾ ਮਨ ਤੈਨੂੰ ਗੁਰੂ ਨੂੰ ਸਮਰਪਿਤ ਕਰਨਾ।